ਜਿਉਂਦੇ ਰਹੋ। ਬੋਲ ਬਾਬੇ ਦੇ ਸੱਚੇ ਦਰਬਾਰ ਦੀ। ਲੈ ਵੀ ਸੰਗਤੇ, ਕੋਈ ਬਾਬੇ ਦੇ ਦਰਬਾਰ 'ਚ ਬੈਠਾ ਹੋਵੇ, ਬਾਬਾ ਕਿਰਪਾ ਕਰੇ ਗੁਰੂ ਮਹਾਰਾਜ ਦੀ, ਕੋਈ ਸਾਰੇ ਘਰ ਬਾਰੇ ਪੁੱਛਦਾ ਹੋਵੇ, ਬਾਬਾ ਸਾਡੇ ਘਰ ਤੇ ਕੀ ਅੜਚਨ ਹੈ, ਕੀ ਦਿੱਕਤ ਹੈ, ਕੀ ਅੜਚਨ ਹੈ, ਕੀ ਦਿੱਕਤ ਹੈ। ਜਿਵੇਂ ਆਪਾਂ ਕਹਿੰਦੇ ਨਾ, ਇੱਕ ਜੀ ਉੱਠ ਖੜਦਾ, ਦੂਜਾ ਜੀ ਮੰਜੇ ਤੇ ਪੈ ਜਾਂਦਾ। ਸਾਰੇ ਘਰ ਬਾਰੇ ਆ ਤੇ ਬਾਬੇ ਤੋਂ ਪੁੱਛਦੇ ਨੇ, ਬਾਬਾ ਸਾਡੇ ਪਰਿਵਾਰ ਤੇ ਕੀ ਅੜਚਨ ਪੈਂਦੀ ਹੈ, ਕੀ ਦਿੱਕਤ ਪੈਂਦੀ ਹੈ, ਤੇ ਨਾਲ ਸਰੀਰ ਦਾ ਬਿਰਬਾ ਹੈ, ਨਾਲ ਕਿਸੇ ਦੇ ਸਰੀਰ ਤੇ ਦਿੱਕਤ ਪੈਂਦੀ ਹੈ, ਕੋਈ ਹੈਗਾ? ਜੇ ਕੋਈ ਹੈਗਾ ਤਾਂ ਮਾਂ ਮੇਰੀ, ਸੋਢੇ ਮਾਤਾ, ਉਰੇ ਆ ਜਾ ਮਾਤਾ, ਮੈਂ ਵੀ ਤੇਰੇ ਵਾਂਗੂ ਬਿਮਾਰ ਆ, ਚੇਪੀਆਂ ਲਾ ਕੇ ਖੇਡੀ ਜਾਂਦਾ। ਨਹੀਂ ਮੈਂ ਪੌਲ ਲਾਉਂਦਾ ਨਹੀਂ ਹੁੰਦਾ, ਅੱਜ ਬਾਬੇ ਬੱਗੀ ਨੇ ਕਹਿਤਾ ਤਾਂ ਲਾਉਣੀ ਪੈ ਗਈ। ਚੱਲ ਬਾਬਾ ਮੇਰਾ। ਹਾਂ ਮਾਂ ਮੇਰੀ, ਆਈ ਆ ਜਿਵੇਂ ਮੈਂ ਬੋਲ ਮਾਰਿਆ, ਸਾਰੇ ਘਰ ਬਾਰੇ ਪੁੱਛਦੇ ਹੋ, ਨਾਲ ਸਰੀਰ ਤੇ ਦਿੱਕਤ ਪੈਂਦੀ ਆ, ਕਮਾਈ ਵੀ ਕਰਦੇ ਹੋ ਤੇ ਪੱਲੇ ਨਹੀਂ ਪੈਂਦੀ। ਪਿੰਡ ਕਿਹੜਾ ਹੈ? ਆਹੀ ਆ, ਨੇੜੇ ਆ ਉਹਨਾਂ ਦੇ ਕਿ ਕਿਤੇ ਦੂਰੋਂ ਆ ਥੋੜਾ ਜਿਹਾ? ਹੈਂ? ਐਸੇ ਗਲੀ ਚੋਂ ਤਾਂ ਨਹੀਂ? ਮੈਨੂੰ ਪਹਿਲਾਂ ਜਾਣਦੇ ਤਾਂ ਨਹੀਂ? ਮੈਨੂੰ ਪਹਿਲਾਂ ਜਾਣਦੇ ਤਾਂ ਨਹੀਂ? ਹੈਂ? ਬਾਬੇ ਨੂੰ ਮੰਨਦੇ ਹੋ, ਸੇਵਾ ਕਰਦੇ ਹੋ, ਠੀਕ ਹੈ। ਘਰੇ ਕੋਈ ਕੌੜਾ ਪਾਣੀ ਆਉਂਦਾ ਹੈ? ਇੱਕ ਮਾਤਾ ਨੂੰ ਮੰਨਦੇ ਹੋ, ਮਸਾਨੀ ਨੂੰ, ਜਿਹਦਾ ਆਪਾਂ ਥੰਮ ਲਾਉਂਦੇ ਹਾਂ। ਹੁਣ ਤੂੰ ਕਹੇਂਗੇ ਮੈਂ ਸੁੱਖਾਂ ਦੇ ਦਿੱਤੀਆਂ, ਹਨਾ? ਤੁਸੀਂ ਕਹੋਗੇ ਮੈਂ ਸੁੱਖਾਂ ਲਾ ਦਿੱਤੀਆਂ, ਪਰ ਤੁਹਾਡੇ ਇੱਕ ਮਾਤਾ ਦਾ ਥੰਮ ਖੜਾ ਹਲੇ ਸੁੱਖਿਆ ਹੋਇਆ, ਜਿਹਦਾ ਆਪਾਂ ਮਿੱਠਾ ਰੋਟੀਆਂ ਦਾ ਥੰਮ ਲਾਉਂਦੇ ਨਾ, ਇੱਕ ਤੁਹਾਡਾ ਥੰਮ ਖੜਾ ਸੁੱਖਿਆ ਮਾਤਾ, ਠੀਕ ਹੈ। ਕਿਸੇ ਦੇ ਕੋਈ ਅੱਖਾਂ ਤੇ ਦਿੱਕਤ ਆ ਗਈ ਸੀ ਕਿ ਕੋਈ ਅਲਰਜੀ ਹੋ ਗਈ ਸੀ ਕਿਸੇ ਨੂੰ?
ਠੀਕ ਹੈ। ਹੁਣ ਮਾਤਾ ਐਂ ਪੁੱਛਦੀ ਆ ਵੀ ਸਾਡੇ ਤੇ ਕੁਝ ਕਿਸੇ ਨੇ ਕਰਾਤਾ ਕਿ ਸਾਡੀ ਕਿਸਮਤ ਮਾੜੀ ਹੋ ਗਈ ਹੈ ਕਿ ਸਾਡੇ ਨਾਲ ਕੋਈ ਰੱਬ ਰੁੱਸ ਗਿਆ? ਆਹੀ ਪੁੱਛਣਾ ਤੈਂ?
ਘੜੀ ਘੰਟੇ ਕਿਤੇ ਬਾਹਵਾ ਤੇ ਘੜੀ ਘੰਟੇ ਕਿਤੇ।
ਇਹ ਤਾਂ ਮਾਤਾ ਮੈਨੂੰ ਪੁੱਛੀ ਚੱਲ, ਟੈਨਸ਼ਨ ਨਾ ਲੈ, ਜੇ 10 ਰੁਪਏ ਮੱਥਾ ਟੇਕਿਆ ਨਾ, ਉਹਦਾ ਸਵਾਦ ਲੈ ਲੈ। ਠੀਕ ਹੈ, ਬਾਬੇ ਦੀ ਕਿਰਪਾ ਨਾਲ ਦਿਨ ਦੁੱਗਣੀ ਰਾਤ ਚੌਗਣੀ ਹੋ ਜੇ। ਠੀਕ ਹੈ, ਤੁਸੀਂ ਬਾਬੇ ਨੂੰ ਮੰਨਦੇ ਹੋ, ਤੂੰ ਤਨੋਂ ਮਨੋਂ ਮੰਨਦੀ ਆ, ਹਨਾ? ਤੇਰੇ ਪਰਿਵਾਰ ਦੇ ਦੂਜੇ ਬਾਬੇ ਕੰਨੀ ਮੂੰਹ ਨਹੀਂ ਕਰਦੇ। ਸੱਚ ਬੋਲੀਂ ਮਾਂ ਮੇਰੀ, ਮੈਂ ਵੀ ਚਿਰਾਗਾਂ ਮੂਹਰੇ ਖੜਾ। ਠੀਕ ਹੈ, ਤੂੰ ਬਥੇਰਾ ਕਹਿੰਦੀ ਬਾਬੇ ਦੇ ਲੜ ਲੱਗ ਜਾਓ, ਬਾਬੇ ਦੀ ਸੇਵਾ ਕਰ ਲਓ, ਉਹ ਕਹਿੰਦੇ ਸਾਨੂੰ ਦਿੱਤਾ ਕੀ? ਕਹਿੰਦੇ ਆ, ਕਹਿੰਦੇ ਆ, ਚੱਲ ਬਾਬਾ।
ਉਹਨਾਂ ਦੇ ਫਕੀਰਾਂ ਨੂੰ ਲੱਭਿਆ ਮਿੱਤਿਆ, ਉਹ ਆਸ਼ਿਆਂ ਦੀਆਂ ਮੁੱਚੀਆਂ ਨਹੀਂ ਰਹਿੰਦੀਆਂ।
ਜਿਉਂਦੇ ਰਹੋ। ਮਾਂ ਮੇਰੀ, ਕਿਸੇ ਦਾ ਮੂੰਹ ਕਿੱਧਰ ਆ, ਕਿਸੇ ਦਾ ਮੂੰਹ ਕਿੱਧਰ ਆ। ਠੀਕ ਹੈ, ਇੱਕ ਜਣਾ ਮੰਜੇ ਤੋਂ ਉੱਠ ਖੜਦਾ ਤਾਂ ਦੂਜੇ ਦੀ ਨੌਬਤ ਹੈ। ਠੀਕ ਹੈ, ਇੱਕ ਜਣਾ ਮੰਜੇ ਤੋਂ ਉੱਠ ਖੜਾ ਤਾਂ ਦੂਜਾ ਮੰਜੇ ਤੇ ਪੈ ਗਿਆ ਸਮਝ। ਅੱਟੋ ਬੀਟ ਹੋ ਗਏ, ਕਹਿਣ ਦਾ ਭਾਵ ਘਰ 'ਚ ਬਰਕਤ ਨਹੀਂ ਰਹੀ। ਠੀਕ ਹੈ, ਘਰੋਂ ਬਾਹਰ ਵਗ ਜਾਓ ਤਾਂ ਸਰੀਰ ਵੀ ਸਹੀ, ਬੰਦੇ ਵੀ ਸਹੀ। ਜਦੋਂ ਘਰੇ ਵੜ ਗਏ, ਜਿਵੇਂ ਆਪਾਂ ਕਹਿੰਦੇ ਨਾ ਮੁਰਗਿਆਂ ਦੀ ਲੜਾਈ ਹੁੰਦੀ ਆ, ਕੰਜਰ ਕਲੇਸ਼ ਹੁੰਦਾ। ਠੀਕ ਹੈ, ਲੈ ਮਾਂ ਮੇਰੀ, ਤੈਨੂੰ ਇੱਕ ਦੋ ਗੱਲਾਂ ਦੱਸੂੰ, ਕਿਉਂ ਪਿੰਡ ਦਾ ਕੰਮ ਹੈ। ਜੇ ਕੋਈ ਬਾਹਰੋਂ ਹੁੰਦਾ ਤਾਂ ਮੈਂ ਤੈਨੂੰ ਨਾਂ ਲੈਣ ਲੱਗਾ ਪੜੱਕ ਮਾਰਦਾ, ਮੈਨੂੰ ਕੋਈ ਦਿੱਕਤ ਨਹੀਂ ਸੀ। ਇਹ ਪਿੰਡ ਦਾ ਕੰਮ ਹੈ। ਠੀਕ ਹੈ, ਮਾਲਕ ਦੀ ਕਿਰਪਾ ਨਾਲ ਤੈਨੂੰ ਬਰੀ ਕਰਾ ਕੇ ਜਾਊਂ। ਠੀਕ ਹੈ, ਤੇਰੇ ਸਰੀਰ ਤੇ ਰੁਕਾਵਟ ਹੈ, ਤੇਰਾ ਅੰਗ ਅੰਗ ਫੜਿਆ ਗਿਆ, ਤੇਰੇ ਦਰਦ ਹੁੰਦਾ। ਠੀਕ ਹੈ, ਹੁਣ ਤੂੰ ਦੱਸ ਵੀ ਸਾਰਾ ਘਰ ਸਹੀ ਕਰਨਾ ਹੈ? ਹੈਂ? ਕਰਨਾ ਹੈ? ਮੁੰਡੇ ਕੈ ਮਾਤਾ? ਚਾਰ ਮੁੰਡੇ ਆ, ਕੰਮ ਵਾਲਾ ਕੋਈ ਨਹੀਂ ਹੈ। ਕੰਮ ਵਧੀਆ ਕਰਦੇ ਸੀ, ਐ ਨਾ ਕਹਿ ਵੀ ਕੋਈ ਨਹੀਂ ਕਰਦੇ ਸੀ। ਠੀਕ ਹੈ, ਮੁੰਡਿਆਂ ਦੀ ਥੋੜੀ ਰਹਿਣੀ ਸਹਿਣੀ ਹੋ ਗਈ ਗਲਤ, ਸਟੱਡੀ ਹੋ ਗਈ ਥੋੜੀ ਗਲਤ। ਮੁੰਡੇ ਆਏ ਇੱਥੇ? ਹੈਂ? ਆ ਕੇ ਵਗ ਗਿਆ, ਕਿਤੇ ਮੈਨੂੰ ਬਾਹਰ ਨਾ ਟੱਪਣ ਦੇ ਵੀ ਆ ਜਾ ਬਾਬਾ ਕੀ ਕਹਿੰਦਾ ਸੀ। ਠੀਕ ਹੈ, ਥੋੜੀ ਜਿਹੀ ਮਾਤਾ ਮੁੰਡਿਆਂ ਦੀ ਰਹਿਣੀ ਸਹਿਣੀ ਹੋ ਗਈ ਗਲਤ। ਠੀਕ ਹੈ, ਜਿਵੇਂ ਆਪਾਂ ਕਹਿੰਦੇ ਨਾ ਸੰਗਤ ਮਾੜੀ ਹੋ ਗਈ। ਠੀਕ ਹੈ, ਇਹ ਸ਼ੋਸ਼ੇ ਵਾਲੀ ਚ ਵੜ ਗਏ। ਠੀਕ ਹੈ, ਜਿਵੇਂ ਆਪਾਂ ਕਹਿੰਦੇ ਇੱਕ ਬਾਬੇ ਦੀ ਸ਼ਰ੍ਹਾ ਚੋਂ ਨਿਕਲ ਕੇ, ਮਾਪੇ ਦੀ ਸ਼ਰ੍ਹਾ ਚੋਂ ਨਿਕਲ ਕੇ ਇਹ ਹੈਂਕੜੀ ਵਾਲੇ ਕੰਮ ਚ ਆ ਗਏ। ਠੀਕ ਹੈ, ਤੇ ਮਾਤਾ ਸ਼ਰਾਬ ਪੀਂਦੇ ਆ ਦਿਨ ਰਾਤ।
ਹੈਂ? ਤੇਰੇ ਵੱਸ ਦਾ ਰੋਗ ਨਹੀਂ, ਠੀਕ ਹੈ। ਇਹਨਾਂ ਨੇ ਪੀਤੀ ਹੈ ਸ਼ਰਾਬ, ਬਾਬੇ ਨੂੰ ਬੋਲ ਬੈਠੇ ਪੁੱਠਾ। ਹੈਂ?
ਬੋਲੇ ਆ।
ਚੱਲ ਬਾਬਾ।
ਤੇਰੇ ਦਰ ਚੱਲਿਆ ਵਾਂ, ਤੈਨੂੰ ਰੁੱਸੇ ਨੂੰ ਮਨਾਉਣਾ।
ਲੈ ਮਾਤਾ, ਇੱਕ ਤਾਂ ਪੈ ਗਈ ਬਾਬੇ ਦੀ ਰੁਕਾਵਟ, ਠੀਕ ਹੈ, ਬਾਬੇ ਦੀ ਹੋ ਗਈ ਭੁੱਲ, ਠੀਕ ਹੈ। ਚਿਰਾਗ ਤੁਸੀਂ ਘਰੇ ਲਾਉਂਦੇ ਸੀ, ਹੁਣ ਵੀ ਲਾਉਂਦੇ ਹੋ। ਇੱਕ ਵਾਰੀ ਚਿਰਾਗ ਫੁੱਟ ਗਿਆ ਸੀ ਕਿ ਚੱਕ ਕੇ ਸੁੱਟੇ ਸੀ? ਹੈਂ? ਮੈਂ ਤੁਹਾਨੂੰ ਕੀ ਕਿਹਾ ਵੀ ਚਿਰਾਗ ਫੁੱਟ ਗਏ ਸੀ? ਹੈਂ? ਪੱਕੀ ਗੱਲ ਆ? ਲੈ ਯਾਦ ਕਰ। ਚੱਲ ਬਾਬਾ। ਮਾਤਾ, ਪਿੱਤਰਾਂ ਨੂੰ ਮੰਨਦੇ ਹੋ, ਵੱਡ ਵਡੇਰੇ ਨੂੰ? ਪੰਜ ਕਾਵੜੀ ਦਿੰਦੇ ਹੋ, ਰੋਟੀ ਖਵਾਉਂਦੇ ਹੋ, ਇੱਕ ਦੀ ਖਵਾਉਂਦੇ ਹੋ ਕਿ ਦੋ ਦੀ ਖਵਾਉਂਦੇ ਹੋ? ਹੈਂ? ਤਿੰਨ ਚਾਰ ਜਣੇ ਇਕੱਠੇ ਕਰੀ ਬੈਠੇ ਹੋ, ਹੈਂ? ਵੰਡ ਵੰਡਾ ਕੇ ਰੋਟੀ ਖਾਈ ਜਾਂਦੇ ਹੋ, ਹਨਾ? ਦੀਵਾਲੀ ਵੇਲੇ ਖਵਾਉਂਦੇ ਹੋ, ਪਰ ਖਾ ਕੇ ਹਰਾਮ ਕਰਦੇ ਹੋ, ਠੀਕ ਹੈ। ਲੈ ਮਾਤਾ, ਇੱਕ ਤਾਂ ਤੈਨੂੰ ਮੈਂ 100 ਰਸਾ ਸਿਰੇ ਤੇ ਗੰਢ ਪਾਉਣਾ, ਇਦੂੰ ਵਧੀਆ ਤਾਂ ਰੋਟੀ ਖਵਾ ਨਾ, ਠੀਕ ਹੈ। ਉਹ ਖਾ ਕੇ ਸ਼ਰਾਬ ਪੀ ਲੈਂਦੇ ਆ, ਖਰਾਬ ਕਰਦੇ ਨੇ, ਠੀਕ ਹੈ। ਇੱਕ ਤਾਂ ਰੋਟੀ ਖਵਾਉਣੀ ਸ਼ਰ੍ਹਾ ਦੇ ਵਿੱਚ ਖਵਾ ਲਓ, ਠੀਕ ਹੈ। ਇੱਕ ਬਾਬੇ ਮੂਹਰੇ ਭੁੱਲ ਬਖਸ਼ਾ ਲਓ, ਠੀਕ ਹੈ। ਨੰਬਰ 2, ਤੈਨੂੰ ਇੱਕ ਨਿਸ਼ਾਨੀ ਦਿੰਦਾ, ਪਛਾਣ ਲਓਗੇ? ਹੈਂ? ਗਾਂਹ ਤਾਂ ਨਹੀਂ ਗੱਲ ਕਰਨੀ? ਪੱਕੀ ਗੱਲ ਆ? ਲੈ ਪਛਾਣ ਫਿਰ ਤੈਨੂੰ ਆ ਕੇ ਦੱਸਦਾ। ਚੱਲ ਬਾਬਾ।
ਤੇਰੇ ਨਾਂ ਦੀਆਂ ਮੈਨੂੰ
ਤੇਰੀ ਸੋਹਣੀ ਤਸਵੀਰ,
ਤੇਰੀ ਸੋਹਣੀ ਤਸਵੀਰ।
ਐ ਮਿੰਨਤਾਂ ਨਾਲ ਮਨਾਉਣਾ ਵੀ ਜੇ ਰੁੱਸ ਗਿਆ ਕੋਟੜਾ।
ਠੀਕ ਹੈ ਮਾਤਾ, ਮੈਂ ਤੈਨੂੰ ਕੀ ਕਿਹਾ, ਜਿਹੜੀ ਗੱਲ ਕਰੀਏ ਉਹ ਤੇ ਹੈ ਮਾਂ ਮੇਰੀ, ਮੇਰਾ ਪਿੰਡ ਬਾਹਲੀ ਦੂਰ ਹੈ।
ਸਾਡੇ ਬਾਬਾ ਕੰਮ ਠੀਕ ਹੋ
ਮੈਂ ਤੈਨੂੰ ਕੀ ਕਿਹਾ ਮਾਂ ਮੇਰੀ, ਜੇ ਮੇਰੀ ਮਾਂ ਹਨਾ, ਤੂੰ ਉਮਰ 'ਚ ਮੇਰੇ ਨਾਲੋਂ ਵੱਡੀ ਹੈ, ਮੈਨੂੰ ਤੇਰੇ ਤੇ ਤਰਸ ਆ, ਮੈਨੂੰ ਦੁੱਖ ਹੈ, ਠੀਕ ਹੈ। ਜੇ ਅੱਜ ਤੂੰ ਆ ਸੇਠਾਂ ਦੇ ਘਰੇ ਆਈ, ਮੈਂ ਤਾਂ ਵਿਚਾਰਿਆਂ ਨੂੰ ਪਹਿਲੀ ਵਾਰ ਆਇਆ ਹਨਾ। ਅੱਜ ਬਾਬਾ ਤੈਨੂੰ ਇਸ ਦੀਵਾਨ ਦੇ ਵਿੱਚੋਂ ਰਾਜੀ ਕਰੇ, ਠੀਕ ਹੈ, ਫੇਰ ਹੀ ਤੈਨੂੰ ਫਾਇਦਾ ਵੀ ਮੈਂ ਬਾਬੇ ਦੇ ਦੀਵਾਨ ਤੇ ਜਾ ਕੇ ਆਈ। ਠੀਕ ਹੈ ਮਾਂ ਮੇਰੀ, ਜੇ ਮੈਂ ਤੁਹਾਡੇ ਕਹਿੰਦਾ ਗੱਦੀ ਆ, ਠੀਕ ਹੈ, ਸੇਵਾ ਤੁਸੀਂ ਸਾਰਿਆਂ ਦੀ ਕਰਦੇ ਹੋ, ਗੱਦੀ ਵਾਲਾ ਸਿਸਟਮ ਤੁਹਾਡੇ ਹੈਗਾ। ਮੈਨੂੰ ਤੇਰੀ ਸਾਰੀ ਕਹਾਣੀ ਪਤਾ ਲੱਗ ਗਈ ਮਾਤਾ, ਮੈਂ ਬਾਹਰ ਗੱਲਾਂ ਨਹੀਂ ਫਰੋਲਦਾ। ਨਾ ਤਾਂ ਗੱਦੀ ਤੁਸੀਂ ਅੱਜ ਕਰ ਸਕੋ, ਨਾ ਤੁਸੀਂ ਕੱਲ੍ਹ ਕਰ ਸਕੋ। ਗੱਦੀ ਉੱਥੇ ਹੁੰਦੀ ਤੇ ਇੱਕ ਹੱਥ ਬਾਹਰ ਹੋਵੇ, ਘਰੋਂ ਸ਼ਰਾਬ ਬਾਹਰ ਹੋਵੇ, ਠੀਕ ਹੈ। ਤੁਹਾਡੇ ਪਹਿਲਾਂ ਗੱਦੀ ਸੀ, ਬਜ਼ੁਰਗ ਸੇਵਾ ਕਰਦੇ ਸੀ, ਉਹ ਗੱਦੀ ਤੁਹਾਡੀ ਰੁਲ ਗਈ। ਜਿਵੇਂ ਗੱਦੀ ਰੁਲ ਗਈ, ਉਵੇਂ ਤੁਹਾਡਾ ਸਾਰਾ ਪਰਿਵਾਰ ਰੁਲ ਗਿਆ। ਇੱਕ ਮਾਤਾ ਜੀ ਤੁਹਾਨੂੰ ਆਹ ਦਿੱਕਤ ਦੱਸ ਕੇ ਗੱਲ, ਆਹ ਚੀਜ਼ ਦੀ ਦਿੱਕਤ ਪੈ ਗਈ, ਇਹਦਾ ਜਿੱਥੋਂ ਮਰਜ਼ੀ ਹੱਲ ਕਰਾ ਲਈ, ਜਿੱਥੋਂ ਮਰਜ਼ੀ ਉਪਾਅ ਕਰਾ ਲਈ। ਆਹ ਜਦੋਂ ਚੀਜ਼ ਦਾ ਹੱਲ ਹੋ ਗਿਆ, ਗਿਣਤੀ ਦੇ 13 ਦਿਨ ਗਿਣ ਲਈ।
ਬਾਬਾ ਤੁਸੀਂ ਕਰਦੇ ਹੋ।
ਮੈਂ ਤੈਨੂੰ ਮਾਤਾ ਕਹਿੰਦਾ, ਮੇਰਾ ਖਰਚਾ ਨਹੀਂ ਤੂੰ ਝੱਲ ਸਕਦੀ ਮਾਤਾ, ਬਾਹਲੀ ਦੂਰੋਂ ਆ। ਗਿਣਤੀ ਦੇ 13 ਦਿਨ ਤੇ ਦੇਖ ਲਈ, 13 ਦਿਨਾਂ ਚ ਬਾਹਲਾ ਟਾਈਮ ਨਹੀਂ, ਮਹੀਨਾ ਨਹੀਂ, 2 ਮਹੀਨੇ, ਕੁਛ ਨਹੀਂ, ਠੀਕ ਹੈ। ਜੇ ਬਾਬੇ 'ਚ ਸ਼ਕਤੀ ਹੋਈ ਤਾਂ ਬਾਬਾ ਕਹਿੰਦਾ ਤੁਹਾਡਾ 13 ਦਿਨਾਂ 'ਚ ਹੀ ਤੁਹਾਡਾ ਫਰਕ ਪਾ ਦੂਗਾ, ਫਿਰ ਤਾਂ ਸਹੀ ਆ।
ਕੰਮ ਤਕੜੇ ਦੋ ਵਜੇ ਪਏ ਆ।
ਮਾਤਾ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਠੀਕ ਹੈ। ਜੇ ਬਾਬੇ ਨੇ ਤੇਰਾ 13 ਦਿਨਾਂ 'ਚ ਦੀ ਹੱਲ ਕਰਤਾ, ਫਿਰ ਤਾਂ ਸਹੀ ਆ, ਠੀਕ ਹੈ। ਇੱਕ ਤੁਹਾਨੂੰ ਥੋੜੀ ਸੇਵਾ ਲਾਵਾਂਗਾ, ਬਾਬਾ ਬੱਗੀ ਜੀ ਬੈਠਾ, ਠੀਕ ਹੈ, ਸ਼ੇਖ ਬਾਬਾ ਬੱਗੀ ਬੈਠੇ ਆ, ਆ ਬਾਬਾ ਭੂਸ਼ਣ ਜੀ ਬੈਠੇ ਆ, ਇਹਨਾਂ ਨੂੰ ਪੁੱਛ ਲੈ, ਬਾਬਾ ਸਾਨੂੰ ਸੇਵਾ ਲਾ ਦਿਓ, ਸਾਨੂੰ ਬਰੀ ਕਰੋ। ਲੈ ਤੇਰਾ ਸਰੀਰ, ਠੀਕ ਹੈ, ਆ 13 ਦਿਨਾਂ ਚ ਦੀ ਮਾਤਾ, ਬਾਹਲਾ ਟਾਈਮ ਨਹੀਂ, 13 ਦਿਨਾਂ ਚ ਜੇ ਤੇਰਾ ਕੰਮ ਸਰੀਰ ਸਹੀ ਹੋ ਗਿਆ, ਰੁਪਈਏ ਦੇ ਵਿੱਚੋਂ 98 ਜਾਂ ਚੁਆਨੀ ਤੈਨੂੰ ਫਾਇਦਾ ਹੋ ਗਿਆ, ਫਿਰ ਤਾਂ ਆਹ ਚੀਜ਼ ਦਾ ਹੱਲ ਕਰਵਾ ਲਈ, ਨਹੀਂ ਤੂੰ ਆਪਦੇ ਘਰੇ, ਬਾਬਾ ਆਪਦੇ ਘਰੇ। ਠੀਕ ਹੈ ਮਾਤਾ, ਟੇਕ ਮੱਥਾ, ਬਹਿ ਜਾ, ਚਲੋ।